ਤਾਂ ਦੇਖੋ ਦੋਸਤੋ, ਆ ਇੱਕ ਨੋਟਿਸ ਉੱਪਰ ਸ਼ੋ ਹੋ ਰਿਹਾ ਤੇ ਤੁਹਾਨੂੰ ਆ ਦੋ ਸ਼ੋ ਹੋ ਰਹੇ, ਇੱਕ ਆਹ ਵਾਲਾ ਤੇ ਦੋ ਆਹ ਵਾਲੇ, ਠੀਕ ਹੈ ਜੀ। ਇਹ ਤਿੰਨੋਂ ਨੋਟਿਸ PSPCL ਦੀ ਰਿਕਰੂਟਮੈਂਟ ਦੇ ਨੇ। ਆਓ ਤੁਹਾਨੂੰ ਹੁਣ ਸਾਰਿਆਂ ਬਾਰੇ ਜਾਣਕਾਰੀ ਦਿੰਨੇ ਆ। ਤਾਂ ਦੇਖੋ ਜੀ, ਆ ਜਿਹੜਾ ਹੈ ਇਹ ਸਬ ਸਟੇਸ਼ਨ ਅਟੈਂਡੈਂਟ ਦਾ ਹੈ ਔਰ ਟੈਸਟ ਮਕੈਨਿਕ ਦਾ ਹੈ, ਠੀਕ ਹੈ ਜੀ। ਇਹਦੇ ਵਿੱਚ ਦੋ ਪੋਸਟਾਂ ਬਾਰੇ ਦੱਸਿਆ ਗਿਆ ਇਹਨਾਂ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਹ ਵਾਲਾ ਜਿਹੜਾ ਹੈਗਾ, ਆਹ ਹੈਗਾ ਅਕਾਊਂਟ ਆਫੀਸਰ। ਦੋਸਤੋ, ਆਹ ਵਾਲਾ ਹੈ ਨਾ ਜਿਹੜਾ, ਆਹ ਵਾਲਾ ਨੋਟਿਸ ਹੈ ਜਿਹੜਾ, ਇਹਦਾ ਹੀ ਪੰਜਾਬੀ ਤਰਜਮਾ ਹੈ, ਮਤਲਬ ਕਿ ਇਹ ਟਰਾਂਸਲੇਟ ਕੀਤਾ ਹੋਇਆ ਸਿਰਫ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਹ ਵਾਲਾ ਹੈ ਨਾ ਜਿਹੜਾ, ਇਹਦੇ ਵਿੱਚ ਆਪਣੇ ਕੋਲ account officer, assistant manager, revenue accountant and internal auditor। ਤਾਂ ਦੋਸਤੋ, ਇਹ ਸਾਰੀਆਂ ਪੋਸਟਾਂ ਨੇ ਜਿਹੜੀਆਂ ਕਿ PSPCL ਦੇ ਵਿੱਚ ਕੱਲ੍ਹ ਰਿਲੀਜ਼, ਮਤਲਬ ਕਿ ਇਹਨਾਂ ਦੇ ਨੋਟਿਸ ਆਊਟ ਹੋ ਚੁੱਕੇ ਨੇ। ਸੋ ਦੋਸਤੋ, ਜਿਹੜੇ ਜਿਹੜੇ ਬੱਚੇ PSPCL ਦੀ ਤਿਆਰੀ ਕਰ ਰਹੇ ਸੀ, ਉਹਨਾਂ ਨੂੰ ਬੈਸਟ ਆਫ ਲੱਕ। ਤੇ ਹੁਣ ਪੋਸਟਾਂ ਜਲਦੀ ਤੋਂ ਜਲਦੀ ਜਿਵੇਂ ਹੀ ਅਪਲਾਈ ਹੋਣੀਆਂ ਸ਼ੁਰੂ ਹੋਣਗੀਆਂ ਕਰਦੇ ਆ ਜੀ, ਉਹਦੀ ਵੀਡੀਓ ਵੀ ਅਪਲੋਡ ਕਰ ਦਿਆਂਗੇ। ਤੁਸੀਂ ਚੈਨਲ ਨੂੰ ਬਸ ਸਬਸਕ੍ਰਾਈਬ ਕਰਕੇ ਰੱਖੋ, ਬਾਕੀ ਤੁਹਾਨੂੰ ਹਰ ਇੱਕ ਜਾਣਕਾਰੀ ਪ੍ਰੋਵਾਈਡ ਕੀਤੀ ਜਾਵੇਗੀ। ਧੰਨਵਾਦ ਦੋਸਤੋ। ਵੀਡੀਓ ਕਿਵੇਂ ਦੀ ਲੱਗੀ, ਚੈਨਲ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ।